ਸੁਣਦੀ ਨਹੀਂ?
ਹਾਂ।
ਕੀ ਕਰ ਰਹੀ ਆ?
ਆ ਭਾਂਡੇ ਜੇ ਮਾਂਜ ਦਿੱਤੀ, ਹੋਰ ਕੀ ਕਰਨਾਗਾ? ਰਸੋਈ 'ਚ ਬੁੜੀਆਂ ਨੂੰ ਕੀ ਕੰਮ ਹੁੰਦਾ? ਭਾਂਡੇ ਮਾਂਜ ਲਏ, ਰੋਟੀ ਬਣਾ ਲਈ, ਚਾਹ ਬਣਾ ਲਈ, ਸਬਜ਼ੀ ਬਣਾ ਲਈ। ਸਾਰਾ ਦਿਨ ਖਾਣ ਵਾਲੇ ਕੰਮ ਨੇ ਰਸੋਈ 'ਚ, ਹੋਰ ਤਾਂ ਕੁਛ ਹੈ ਨਹੀਂਗਾ।
ਮੈਂ ਕਹਿੰਦਾ ਸੀ।
ਹਾਂ।
ਉਹ ਕਮੇਟੀ ਦੀ ਕਿਸ਼ਤ ਆ ਰਹੀ, ਉਹ ਭਰਨੀ ਸੀ, ਮੈਨੂੰ ਪੈਸੇ ਦੇ ਦਿੰਦੀ।
ਕੰਨੀ ਭਰਨੀ ਆਉਣ?
5000 ਹੈ।
5000?
ਹੋਰ ਹੁਣ ਐਡੀ ਦਾ ਕਮੇਟੀ ਚੱਕ ਰੱਖੀ ਹੈ, ਤੈਨੂੰ ਪਤਾ ਤਾਂ ਹੈਗਾ।
ਮੈਨੂੰ ਤਾਂ ਐਂ ਸੀਗਾ ਵੀ ਕਿਸ਼ਤਾਂ ਪੂਰੀਆਂ ਨਹੀਂ ਹੋ ਗਏ, ਪੂਰੀਆਂ ਨਹੀਂ ਹੋ ਗਏ। ਪਿਛਲੀ ਵਾਰ ਤਾਂ ਕਹਿੰਦਾ ਤੂੰ ਪੂਰੀਆਂ, ਕਹਿੰਦਾ ਲਾਸਟ ਕਿਸ਼ਤ ਆ ਗਈ।
ਉਹ ਕਾਂ ਨੂੰ, ਉਹ ਇੱਕ ਨੇ ਹੋਰ ਚੱਕ ਲਈ, ਉਹ ਫਿਰ ਦੇਣੇ ਤਾਂ ਪੈਣਗੇ ਹੁਣ ਉਹਨੂੰ ਇਕੱਠੇ ਕਰਕੇ।
ਬੜਾ ਪੰਗਾ ਛੜਿਆ ਵੀ ਜਾਣ ਨੂੰ। ਸਾਰਾ ਦਿਨ ਪੈਸੇ ਪੈਸੇ ਭਾਲਦਾ ਰਹਿੰਦਾ, ਕੰਮ ਵੀ ਕਰ ਲਿਆ ਕਰ ਕੋਈ ਪੈਸਿਆਂ ਦਾ।
ਉਹ ਹੁਣ ਚੱਕ ਕੇ ਤੇ ਦਿੱਤੀ ਹੈ ਤੈਨੂੰ ਕਮੇਟੀ 2.5 ਲੱਖ ਦੀ, ਹੁਣ ਮੈਂ ਦੱਸ ਕੀ ਕਰਾਂ?
ਨਾ ਭਰਨ ਕਮੇਟੀ ਜਾਏਗਾ, ਜੀਨ ਦੀ ਪੈਂਟ ਭਰ ਕੇ, ਚੰਗਾ ਲੈਣ ਵਾਲਾ ਕੁੜਤਾ ਭਰ ਕੇ, ਕੀ ਗੱਲ ਆ?
ਕਿਉਂ, ਕੀ ਗੱਲ? ਮੈਂ ਕੀ ਕੱਪੜੇ ਪਾ ਨਹੀਂ ਸਕਦਾ? ਮੈਂ ਕੀ ਬੁੜਾ ਹੋ ਗਿਆ?
ਬੁੜਾ ਹੋ ਰਿਹਾ ਹੁਣ ਤੂੰ, ਗੱਭਰੂ ਨਹੀਂ ਹੈਗਾ। ਇੰਨੇ ਤਾਂ ਮੇਰੇ ਪਿਓ ਦੇ ਸਾਲੇ ਮੁੰਡੇ ਨਹੀਂ ਟੌਰ ਕੱਢਦੇ ਜਿੰਨੀ ਟੌਰ ਤੈਂ ਕੱਢ ਰੱਖੀ ਆ।
ਕਿਉਂ, ਮੈਂ ਕੀ ਟੌਰ ਨਹੀਂ ਕੱਢਣ ਜਾਣਦਾ ਹੈ?
ਹਾਂ, ਕਾਹਨੂੰ ਨੀ ਟੌਰ ਕੱਢਣ ਜਾਣਦਾ? ਦਾੜੀ ਕਾਲੀ ਕਰ ਲੈਂਦਾਗਾ, ਆ ਕਰਤੂਤਾਂ ਕਾਲੀਆਂ ਨੇ ਜਿਹੜੀਆਂ ਤੇਰੀਆਂ ਉਹ।
ਉਹ ਚੱਲ, ਤੂੰ ਤਾਂ ਲੜਨੇ ਲੱਗ ਗਈ, ਪੈਸੇ ਲਿਆ ਦੇ।
ਪੱਕੀ ਗੱਲ ਆ, ਉਹ ਪਰ ਕਿਵੇਂ
ਉਹੀ ਭਰ ਕੇ ਆਉਣੀ ਐ।
ਇਹ ਰੱਖੇ ਤੇ ਉਰੇ ਮੈਂ ਤਾਂ।
ਤੈਨੂੰ ਚੰਗਾ ਪਤਾ ਲੱਗਣ ਦਿੰਦਾ ਮੈਂ ਵੀ ਕਿੱਥੇ ਜਾਊਗਾ।
ਕੀ ਕਹਿੰਦਾ ਸੀ?
ਹੈ?
ਕੀ ਕਹਿੰਦਾ?
ਕੁਛ ਨਹੀਂ।
ਔਰ ਜਾਵੇ, ਸੁੱਕੀ ਚਾਹ ਫਸ ਰਹੀ ਹੈ ਇਹਨਾਂ ਚ।
ਨਾ ਚਾਹ ਇਹ ਖਜ਼ਾਨਾ ਵੀ ਤੇ ਇੱਥੇ ਤਾਂ ਰੱਖਿਆ ਇਹ।
ਫਿਰ ਮੇਰੇ ਬੁੜੀਆਂ ਦੇ ਤੇ ਇਹੀ, ਕਦੇ ਸੁੱਕੀ ਚਾਹ ਵਾਲੇ ਡੱਬੇ 'ਚ, ਕਦੇ ਖੰਡ ਵਾਲੇ ਡੱਬੇ 'ਚ।
ਉਹ ਐਂ ਫੜਾ ਦੇ ਗਿਣ
ਲੈ 50,000 ਰੁਪਈਆ ਅਹੀਂ ਫੜਾ ਦੇ।
ਫਿਰ ਤਾਂ ਐਂ ਅੰਦਾਜ਼ੇ ਜਿਹੇ ਨਾਲ
ਝਾੜਾਂ ਦੇ ਲੱਗਦੇ ਨੇ ਪੈਸੇ।
ਦੇਖਤਾ ਦੇਖਤਾ, ਕੱਲਾ ਕੱਲਾ ਨੋਟ ਗਿਣ ਰਹੀ ਐ।
ਲੈ ਬੜਾ।
ਲੈ 500 ਹੋਰ ਦੇ ਦੇ।
ਕੀ ਲੈ ਕਿਉਂ ਰੁੰਗਾ ਦਾ ਹੈ ਵੀ ਬਾਣੀਆਂ ਦੀ ਦੁਕਾਨ ਤੇ ਖੜਿਆ ਵੀ ਰੁੰਗਾ ਦੇ ਦੇ ਨਾਲ।
ਉਹ ਦੇ ਦੇ, ਕੋਈ ਨਾ ਕੋਈ ਚੀਜ਼ ਲੈਣੀ ਪੈ ਜਾਂਦੀ ਹੈ।
ਕੋਈ ਚੀਜ਼ ਨਹੀਂ ਲੈਣੀ ਹੈਗੀ ਕੋਈ ਨਹੀਂ, ਮੈਂ ਦੱਸਾਂ ਲਾ। ਹਾਂ, ਕੋਈ ਕੁੜਤਾ ਖਰੀਦ ਲਿਆਵੇਂਗਾ, ਕੋਈ ਪਰਨਾ ਖਰੀਦ ਲਿਆਵੇਂਗਾ। ਚੰਗੇ ਪਰਨੇ ਬੰਦਾ, ਚੰਗੇ ਕੁੜਤੇ ਪਜਾਮੇ ਪਾਉਂਦਾਗਾ।
ਉਹ ਚੱਲ ਠੀਕ ਆ, ਉਹੀ ਨਾ ਬੋਲਿਆ ਕਰ, ਮੈਂ ਭਰਿਆ ਵਾਂ ਫਿਰ ਹੈ।
ਛੇਤੀ ਆ ਜੀ। ਬੜਾ ਵੀ ਪੱਠੀ ਚ ਪੈਣਾ, ਟੌਰੇ ਵਾਲੀ ਲੱਗਿਆ ਕੱਢਣੇ ਤਾਂ ਪਤਾ ਨਹੀਂ ਕਿੱਥੇ ਨਿਕਲੂਗਾ। ਦੱਸ ਵੀ ਤੂੰ ਐਂ ਦੇਖ ਲੈ, ਨੂੰਹਾਂ ਧੀਆਂ ਵਾਲਾ ਹੋ ਰਿਹਾ ਹੁਣ, ਇੰਨੀ ਟੌਰ ਕੱਢਣ ਨੂੰ ਕੀ ਕਹੇ ਤੈਨੂੰ। ਚੱਲ ਕਿਸ਼ਤ ਤਾਂ ਭਰਨੀ ਆ, ਪੈਸੇ ਪੈ ਰਹਿਣ ਦੇ, ਕਿਹੜਾ ਕੋਈ ਚੱਕੂਗਾ। ਧੋ ਧੋ ਦੇ, ਸਮਾਰ ਕੇ ਧੋ ਦੇ ਨੂੰ।
ਤੂੰ ਨਾ ਮੰਮੀ, ਮੇਰੀ ਗੱਲ ਸੁਣ।
ਹਾਂ।
ਉਹ ਕਿਸ਼ਤ ਵਰ ਕਹਾਣੀ ਹੈ ਕਮੇਟੀ ਕੀ।
ਕਮੇਟੀ ਦੀ ਕਿਸ਼ਤ?
ਹਾਂ।
ਸਾਰੇ ਟੱਬਰ ਨੇ ਕਮੇਟੀ ਚੱਕ ਰੱਖੀ ਐ, ਇਹ ਕਮਾਲ ਹੋ ਗਈ ਹੈ। ਤੇਰਾ ਬਾਪ ਵੀ ਕਮੇਟੀ ਦੀ ਕਿਸ਼ਤ ਲੈ ਕੇ ਗਿਆ ਭਰਨ ਵਾਸਤੇ ਪੈਸੇ ਹੁਣ ਮੇਤੋਂ।
ਇਹ ਕਮੇਟੀ ਕੀ ਨਹੀਂ, ਮੋਟਰਸਾਈਕਲ ਕੀ ਉਹ ਲੈ ਆਇਆ ਜਿਹੜਾ।
ਫਿਰ ਉਹ ਕੀ ਕਮੇਟੀ ਦੀ ਕਿਸ਼ਤ ਆ ਮੋਟਰਸਾਈਕਲ ਦੀ?
ਉਹ
ਬਾਈ ਪਤਾ ਨਹੀਂ ਕਿਹਾ ਦਾ ਦਿਨ ਚੜਿਆ ਅੱਜ, ਕਿਹਾ ਜਾਂ ਨਾ ਚੜਿਆ। ਕਦੋਂ ਤੋਂ ਪਹਿਲਾਂ ਤੇਰਾ ਬਾਪ 5000 ਰੁਪਇਆ ਲੈ ਗਿਆ, ਹੁਣ ਤੂੰ ਕਹਿੰਦਾ ਦੇ ਦੇ ਕਿਸ਼ਤ। ਕਿੰਨੀ ਕਿਸ਼ਤ ਆ?
ਬਾਈ ਦੇਣੀ ਪੜੇਗੀ, 2500 ਰੁਪਏ ਹੈ ਫਿਰ ਉਹ ਤੋਂ ਨਾ ਹੁਣ ਕਬੀਲਦਾਰ ਨਹੀਂ ਤੇਰੇ ਹੱਥ ਹੈ ਤੇ ਹੁਣ ਦੇਣੀ ਪੜੇਗੀ।
ਭਾਈ ਮੈਨੂੰ ਤਾਂ ਪੈਸੇ ਦੇਣੇ ਬਹੁਤ ਔਖੇ ਲੱਗਦੇ ਨੇ।
ਮੈਂ ਤੈਨੂੰ
ਯਾਰ ਧਰਤੀ ਬਾਅਦ ਚਾਂ ਵੀ ਡੱਬੇ 'ਚ ਪੈਸੇ ਪਹਿਲਾਂ ਕੱਢਣ ਨੂੰ ਹੋ ਜਾਂਦੇ ਨੇ।
ਮੇਰੀ ਬਾਤ ਸੁਣ ਲੈ ਨਾ ਤਾਂ ਮੇਰਾ ਬਾਪ ਕਾਠ ਕਬੀਲਦਾਰੀ ਆਈ ਪਹਿਲਾਂ ਮੇਰੀ ਦਾਦੀ ਕਹਿੰਦੀ ਉਹਨੇ ਬਾਈਪਾਸ ਤੈਨੂੰ ਦੇਤੀ, ਹੁਣ ਤਾਂ ਅੱਗੇ ਨਿਉ ਸੋਚਿਆ ਵੀ ਮੇਰੇ ਜਵਾਕਾਂ ਨੂੰ ਬਾਈਪਾਸ ਦੇ ਦੇ।
ਬੇ ਛੋਟੀਆਂ ਕਰਤੂਤਾਂ ਨਹੀਂ ਹੈਗੀਆਂ ਕਬੀਲਦਾਰੀ ਵਾਲੀਆਂ, ਨਹੀਂ ਕਬੀਲਦਾਰ ਤਾਂ ਸਮਾ ਦੀਏ।
ਬਾਈਪਾਸ ਕਿਉਂ ਟਪਾਉ? ਬਾਈਪਾਸ ਕਿਉਂ ਟਪਾਉ?
ਬਾਈਪਾਸ ਟਪਾਵਾਂ ਭਾਈ, ਹੈ ਨਹੀਂ, ਕੱਲ ਨੂੰ ਭਰਾਈ ਅੱਜ ਤਾਂ।
ਕੱਲ ਨੂੰ ਕੁੱਲੂ ਕੋਈ ਨਹੀਂ, ਪਲੰਟੀ ਲੱਗ ਜਾਏਗੀ 500 ਰੁਪਏ ਦੀ।
ਵੇ 5000 ਅੱਜ ਗਿਆ ਵੇ, ਕੱਲ ਨੂੰ 2500 ਦੇ ਦੂੰਗੀ, ਕੋਈ ਗੱਲ ਨਹੀਂ, ਇੱਕ ਦਿਨ ਨਾਲ ਕਿਧਰੇ ਨੀ ਤੇਰੀ ਜਾਨ। ਐਂ ਕਰ, ਮੇਰੀ ਗੱਲ ਸੁਣ।
ਬਟੇ ਮੇਰੇ ਸਾਲੇ ਕੀ ਆਹ ਆਦਤ ਮਾੜੀ ਆ, ਕੱਲ ਨੂੰ ਵੀ ਦੇਣੇ ਆ, ਅੱਜ ਵੀ ਦੇਣੇ, ਜਿਹੜੇ ਦੇਣੇ ਆ ਤਾਂ ਦੇਣੇ ਹੀ ਆ।
ਮੇਰੀ ਗੱਲ ਸੁਣ, ਖੇਤ ਜਾ ਪੁੱਤ, ਨਾਲੇ ਤਾਂ ਗਾਜਰਾਂ ਪੱਟ ਲੈ, ਨਾਲੇ ਧਨੀਆ ਲੈ ਆਈ, ਠੀਕ ਆ? ਗਾਜਰਾਂ ਦਾ ਨਾਲੇ ਲੈ ਆਈ ਮੇਥਾ, ਮੇਥਾ ਪਾ ਕੇ ਅੱਜ ਗਾਜਰਾਂ ਦੀ ਸਬਜ਼ੀ ਬਣਾਵਾਂਗੇ, ਜਾ ਵਗ ਜਾ।
ਮੈਂ ਮੈਂ ਸਾਰਾ ਕੁਝ ਲਿਆ ਦੂੰਗਾ ਮੰਮੀ, ਪਰ ਬਈ ਕਿਸ਼ਤ ਦੇ ਦੇ, ਕਿਸ਼ਤ ਭਰਨੀ ਆ, ਮੈਨੂੰ ਟੋਕਦੇ, ਮੈਨੂੰ ਤਾਂ ਬਈ ਅਗਲੇ ਨਾਲ ਲੜਾਈ ਹੋ ਜਾਏਗੀ।
ਤੂੰ ਐਂ ਕਰ, ਜਦ ਤੂੰ ਖੇਤ ਵਗ ਗਿਆ ਨਾ ਗਾਜਰਾਂ ਮੇਥਾ ਲੈਣ, ਤੇਰੀ ਸੁਰਤੀ ਹੋਰ ਪਾਸੇ ਵਗ ਜਾਊਗੀ, ਕਿਸ਼ਤ ਵਾਲੇ ਪਾਸੇ ਜਾਣੀ ਹੀ ਨਹੀਂ ਹੈਗੀ।
ਫੋਨ ਆ ਪੈਗਾ।
ਬੜਾ ਅਫਸੋਸ। ਫੋਨ ਤੇ ਜਹਾਜ਼ ਚਾੜ ਲਾ।
ਨਾ ਨਿਆਉ ਨੀ ਗੱਲ ਬਣਦੀ, ਪੈਸੇ ਦੇ ਬੀਬੀ ਆ ਦੇਖ ਆ ਗੱਲ ਨਹੀਂ ਬਣਦੀ। ਉਹ ਗੇਟ ਮਾ ਤੀਵੀਂ ਆ ਯਾਰ, ਮੇਰੇ ਪੁਨੀ ਉਸ ਨਾਲ ਬਣਦੀ ਹੈਗੀ ਪਹਿਲੀ।
ਕਿਹੜਾ ਕਿਹੜਾ ਤੀਵੀਆਂ ਦਾ ਯਾਰ ਆ?
ਮੇਰਾ ਬਾਪ, ਹੋਰ ਕੌਣ?
ਬੱਸ ਕਰਿਆ ਕਾਹੇ ਨਹੀਂ ਬੋਲਿਆ ਕਰਦੇ।
ਸ਼ਕੀਨੀ ਸ਼ਕੀਨੀ ਲਾ ਲਾ ਕੇ ਲੈ, ਮੈਂ ਕੁੜਤਾ ਪਜਾਮਾ ਪਾਉਂ 100 ਰੁਪਏ ਵਾਲਾ, ਉਹ ਪੈਂਟ ਕਮੀਜ਼ਾਂ ਪਾਵੇ।
ਵੇ ਪਹਿਲਾਂ ਬਥੇਰਾ ਲੜੀਆਂ ਉਹਦੇ ਨਾਲ, ਉਹ ਕਹਿੰਦਾ ਮੈਂ ਕਿਹੜਾ ਬੁੜਾ ਹੋ ਗਿਆ, ਉਹਦੀ ਬੁੜਾ ਕਹਾਉਂਦਾ ਹੈਗਾ, ਬੰਦੇ ਦਾ ਮਨ ਨਹੀਂ ਬੁੜਾ ਹੋਣਾ ਚਾਹੀਦਾ। ਚੱਲ ਕੋਈ ਗੱਲ ਨਹੀਂ, ਫਿਰ ਕੀ ਹੋ ਗਿਆ?
ਚੰਗਾ ਤੈਨੂੰ 2500 ਰੁਪਏ ਲਿਆ, ਮੈਂ ਮੁੰਡਾ ਲਾਗੂ ਤੇਰਾ ਮੁੰਡਾ ਲਾਗੂ ਮੈਂ।
ਸਰਦਾ ਨਹੀਂ ਹੋਣਾ। ਮੈਂ ਕਦ ਕਹਿੰਦਾ ਵੀ ਭਣੋਈਆ ਲੱਗਦਾਗਾ?
ਹਾਂ, ਮੈਂ ਪੈਸੇ ਲਿਆ, ਮੈਨੂੰ ਨਹੀਂ ਪਤਾ ਵੀ ਉਹ ਪੈਸੇ ਲਿਆ ਦੇ।
ਮੈਂ ਕਦ ਬਣਾਇਆ ਤੈਨੂੰ? ਕਿਉਂ ਮੇਰੇ ਬਾਪ ਬਣੇ ਹੋ ਸਾਰੇ ਸਾਰੇ, ਕਿਉਂ ਮੇਰੇ ਪਿਓ ਬਣੇ ਹੋ? ਮਰ ਜਾਣਿਆ ਹਾਏ ਨਹੀਂ ਮਰ ਲਵੇ ਤਾਂ।
ਪੈਸੇ ਲਿਆ ਮੈਨੂੰ, ਮੈਨੂੰ ਨਹੀਂ ਪਤਾ। ਲਿਆ ਦੇ, ਬੇਇੱਜ਼ਤੀ ਹੋਏਗੀ।
ਵੇ ਵਗ ਜਾ, ਵਗ ਜਾ, ਹਾੜੇ ਵਗ ਜਾ।
ਲੈ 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 ਲੈ, ਲਿਆ ਲਿਆ ਦੇ ਬੀਬੀ, ਲਿਆ ਦੇ। ਮੇਰੀ ਬਹੂ ਆ ਜੂਗੀ ਤੇ ਮੇਰੀ ਬੇਇੱਜ਼ਤੀ ਕਿਉਂ ਕਰਾਨੀ ਹੈ?
ਕਿਆ ਤਰੀਕ ਅੱਜ? ਮੈਨੂੰ ਤਰੀਕ ਦੱਸ, ਫਿਰ ਉਹੀ ਤਰੀਕ ਨੂੰ ਕਿਸ਼ਤ ਦਿਆ ਕਰੂੰਗੀ। ਅੱਜ ਕਿਆ ਤਰੀਕ ਆ ਗਈ?
ਇਹ ਚੱਲ ਜੈਨੀ ਵੀ ਉਹ ਹੁਣ ਤੋਂ ਕੰਨੇ ਮਹੀਨੇ ਹੋ ਗਏ ਭਰੀ ਨੂੰ ਹਲੇ ਤੋਂ।
ਬੜਾ ਸਿਆਪਾ। ਪਰ ਪਰਾਂ ਮੂੰਹ ਕਰ, ਪਰਾਂ ਮੂੰਹ ਕਰ।
ਅੱਛਾ, ਸੁੱਕੀ ਚਾਲੇ ਡੱਬੇ ਮੈਂ।
ਖੜ ਜਾ, ਲਿਆਉਣੀ ਆ। ਸਿਆਪਾ ਖਾਨਾ ਜਾਨ ਨੂੰ ਮੇਰੀ ਨੂੰ।
ਮੈਂ ਨਹੀਂ ਦੇਖੇ ਕਿੱਧਰ ਪਈ ਤੇ ਪੈਸੇ।
ਚੱਕਦਾ ਨਹੀਂ।
ਯਾ ਕੀ ਹੈ?
ਆ ਕੁਛ ਤੇਰੇ ਕੋਲ ਪਾਈ।
ਮੇਰੇ ਕੋਲੇ ਕੁਝ ਨਹੀਂ ਹੈ ਕਿ 700 ਰੁਪਏ ਦੀ ਦੀ 2500 ਗਏ ਇਹਨਾਂ ਨੇ ਤੇ ਯਾ ਗੱਲਾਂ ਤੇਰੀ ਮਾੜੀ ਹੈ ਦੇਖ।
ਵੇ ਹੈ ਨਹੀਂ ਮੇਰੇ ਕੋਲ ਹੋਰ, ਹੈ ਨਹੀਂ ਮੇਰੇ ਕੋਲੇ।
ਮੈਨੂੰ ਮੈਂ ਮੇਰੇ ਲਿਆ ਦੇ ਮੇਰੀ ਬਹੂ।
ਉਹ ਤੇਰਾ ਬਾਪ ਕਮੇਟੀ ਭਰਨਗੇ, ਉਹਦੇ ਚੋਂ ਸਾਰੇ ਜਿਹੜੇ ਬਚਣਗੇ ਬਚਤ ਤੇਰੀ।
ਇਹ ਮੇਰੀ ਬਹੂ ਆਜੂ, ਮੇਰੀ ਬਦਨਾਮੀ ਕਿਉਂ ਕਰਾਨੀ ਹੈ? ਦੇ ਦੇ।
ਲੈ ਫੜਾ। ਠੀਕ ਪੜਾ, ਪਰਾਂ ਮੂੰਹ ਕਰ ਲਾ। ਉੜ ਜਾਣੇ ਨੇ ਕਿੱਥੋਂ ਲਹੂ ਪੀਤਾ ਮੇਰਾ।
ਨਿਉ ਇਕੱਠੇ ਨਿਉ ਨਹੀਂ ਵੀ ਫੜਾ ਦੇ।
ਖਰਚਾ ਵੱਧ ਨਾ ਹੋਣਾ।
ਕੋਈ ਕਿਤੇ ਨਹੀਂ ਵੱਧ, ਕੋਈ ਨਹੀਂ, ਮੈਨੂੰ ਪਤਾ ਇੰਨੀ ਇੰਨੀ।
ਸਾਰੇ ਮਰ ਜਾਣੇ, ਜਦ ਬਾੜ ਬਾੜ ਨੂੰ ਖਾਣ ਲੱਗ ਜਾਣਾ ਫਿਰ ਵਾਧਾ ਨਹੀਂ ਹੁੰਦਾ ਹੁੰਦਾ ਘਰ 'ਚ।
ਇਹ ਫਿਰ ਕਿਸ ਤੋਂ ਭਰਨੀ ਆਉਣਾ?
ਇਸ ਤੋਂ ਭਰਨੇ ਆ।
ਝੂਟੇ ਤਾਂ ਹੀ ਨਹੀਂ ਲਏ।
ਚੰਗਾ ਹੋ ਲੈ ਆਈ ਆਉਂਦਾ ਹੋਇਆ ਖੇਤ ਕਣੀ ਦੀ ਅੱਜ, ਠੀਕ ਆ?
ਮੇਰੀ ਬਹੂ ਕੜੇ?
ਮੇਰੇ ਜੇਬ 'ਚ ਪਾਈ ਹੋਈ ਆ, ਕੱਢ ਕੇ ਦੇਵਾਂ ਗਿੱਜੇ 'ਚ? ਬਾਹੂ ਕਿੱਥੇ ਆ? ਬਾੜੇ 'ਚ ਗਈ ਹੋਈ ਆ।
ਗੋਹਾ ਹੋਰਾ ਚ ਕਾਗਨਾਂ ਦਾ ਪੱਥਣ ਵਾਲਾ।
ਭਈਆ ਮੈਂ ਤੈਨੂੰ ਗੱਲ ਦੱਸੂ, ਚੰਗਾ ਨਹੀਂ ਲੱਗਦਾ ਮੇਰੀ ਬਹੂ ਬਾਹਰ ਜੇ ਲੋਕ ਦੇਖੇ, ਆਪਕਾ ਗੋਆ ਗੋਆ ਆਪ ਦੇਖ ਲਿਆ ਕਰੋ।
ਮੂੰਹ ਤੇ ਮਰੂੰਗੀ ਚਪੇੜ ਖਿੱਚ ਕੇ। ਪਹਿਲਾਂ ਮੈਨੂੰ ਐਂ ਦੱਸ, ਮੈਂ ਨਹੀਂ ਕਿਸੇ ਦੀ ਬਹੂ ਹੈਗੀ ਤੀ ਹੈ? ਮੈਂ ਵੀ ਤਾਂ ਕੰਮ ਕਰਿਆ ਕਰਦੀ। ਹੁਣ ਤੇਰੀ ਬਹੂ ਨੂੰ ਦੀਦੀ ਹੈ ਵੀ ਲੋਕ ਕਿਹੜਾ ਬੇਲੇ ਨੇ, ਤੇਰੀ ਬਹੂ ਕਣੀ ਦੇਖਣਗੇ, ਹੀਰਾ ਉਹ।
ਸੋਹਣੀ ਐ।
ਹਾਂ ਸੋਹਣੇ, ਤੁਰਦੀ ਦੇਖੀ ਹੈ ਕਿ ਮੈਂ ਤੋਰ ਦੇਖੀ ਉਹਦੀ ਕਲੇਰੀ ਮੋਰ ਵਾਲੀ ਵੱਡਾ ਬਣਿਆ।
ਹੀਰ ਐ ਹੀਰ।
ਹਾਂ, ਚੁੱਪ ਕਰਕੇ ਵਗ ਜਾ ਇੱਥੋਂ, ਵੱਡਾ ਬਹੂ ਵਾਲਾ।
ਮੇਰੇ ਸਹੁਰੇ ਕਹਿੰਦੇ ਨੇ, ਮੇਰੀ ਸੱਸ ਕਹਿੰਦੀ ਸੀ, ਸੱਸ ਮੇਰੀ ਸੱਸ ਮਾਂ ਕਹਿੰਦੀ ਗੋਹਾ ਨਾ ਚੁਕਾਇਆ ਕਰ ਪੁੱਤ ਤੇਰੇ।
ਮੈਂ ਤੇਰੀ ਮਾਂ ਨੇ ਪਰ ਦਿਖਾ ਸਾਹਮਣੇ ਹੱਥ ਬਣਵਾਤਾ ਮੇਰਾ ਨਾ, ਮੈਂ ਤੇਰੀ ਮਾਂ ਨਹੀਂ ਹੈਗੀ ਹੈ।
ਉਹਦੀ ਨੌਆਂ 'ਚ ਗੋਹਾ ਵਸ ਜਾਂਦਾ ਹੈ।
ਕਿਉਂ ਤੂੰ ਉਹਦੇ ਨੌਹਾਂ ਨਾਲ ਕੁਛ ਖਾਨਾ ਗਾ? ਮੂੰਹ ਚ ਪਾਉਂਦੀ ਤੇਰੇ ਚੋਗਾ ਉਹ ਵੀ ਨੌਹਾਂ ਚ ਉਹ ਵੜਦਾ ਤੇਰੇ। ਜਮੀ ਕਮਾਲ ਕਰ, ਵਗ ਜਾ ਹੁਣ, ਨਿਕਲ ਜਾ, ਉੱਜੜ ਜਾ।
ਬਹੂ ਹੈ ਮੇਰੀ, ਜ਼ਿੰਦਗੀ ਟਪਾਉਣੀ ਹੈ ਮੈਂ।
ਵੇ ਉਹ ਤੇਰੀ ਬਹੂ ਰਹੂਗੀ, ਹੋਰ ਨਹੀਂ ਕਿਸੇ ਦੀ ਬਣਦੀ। ਕਿੱਥੋਂ ਮੇਰਾ ਦਿਮਾਗ ਚੱਕਿਆਗਾ।
ਕੋਈ ਨਾ।
ਕੀ ਕੋਈ ਨਾ? ਪਤਾ ਨਹੀਂ ਕਿਹਦਾ ਮੂੰਹ ਦੇਖ, ਪੈਸੇ ਪੈਸੇ ਜਾਣ ਜਾਣ ਤੱਕ ਝੱਟ ਲਾ ਰੱਖੀ ਆ।
ਆ ਗਿਆ ਮਿੰਦੂ, ਆ ਗਿਆ, ਆ ਗਿਆ ਮਿੰਦੂ, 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 ਮਿੰਦੂ।
ਬੇ ਬੇੜਾ ਬਹਿ ਜੇ ਤੇਰਾ, ਬੇ ਫੁੱਟੇ ਆਂਡਿਆਂ ਵਾਲਿਆ, ਦੇਖ ਲਾ ਆ ਪੈਸੇ।
ਇਹਦਾ ਕਿਸ਼ਤ ਭਰਨੀ ਹੈ ਮੋਟਰਸਾਈਕਲ ਕੀ।
ਮੇਰੇ ਮੂਹਰੇ ਨਾ ਚਤਰਾਈਆਂ ਜਾਂ ਨਾ ਕਰਿਆ ਕਰ।
Motorcycle, motorcycle, motorcycle.
ਬੇ ਤੂੰ ਭੁੱਲ ਗਿਆ ਹੋਵੇਂਗਾ, ਮੇਰਾ ਦਿਮਾਗ ਬਹੁਤ ਚੱਲਦਾ। ਕੱਲ 2500 ਰੁਪਏ ਲੈ ਕੇ ਗਿਆ ਤੂੰ ਮੇਰੇ ਤੋਂ।
ਕਿਤੇ ਨਹੀਂ ਕਹਤਾ, ਕੰਮ ਕਰ ਲਿਆ ਆਪਕਾ।
ਬੇ ਤੂੰ ਸਿੱਧਾ ਹੋ ਕੇ ਦੱਸ, ਪੈਸੇ ਕਿੱਥੇ ਲੈ ਕੇ ਚੱਲਿਆ?
कहते नहीं किस्त भर का हूं।
ਤੈਨੂੰ ਪੈਸੇ ਕਿਹਨੇ ਦਿੱਤੇ ਆ?
ਬੀਬੀ ਨੇ।
ਬੀਬੀ ਨੇ? ਇੱਕ ਤਾਂ ਬੀਬੀ ਦਾ ਸਿਰ ਪਾੜਨਾ ਪਊ ਮੈਨੂੰ, ਜਦੋਂ ਜੀ ਕਰਦਾ ਮੂੰਹ ਚੱਕ ਕੇ ਤੈਨੂੰ ਪੈਸੇ ਫੜਾ ਦਿੰਦੀ ਆ।
ਮੇਰੀ ਗੱਲ ਸੁਣ ਲੈ, ਤੇਰੇ ਪਿੱਛੇ ਬੀਬੀ ਪਿੱਛੇ ਬਹੁਤ ਲੜੂ, ਤੇਰੇ ਪਿੱਛੇ ਹੁਣ ਵੀ ਮੈਂ ਕਿਹਾ ਮੇਰੀ ਬਹੂ ਨੂੰ ਗੋਹਾ ਨਾ ਚੁਕਾਇਆ ਕਰ।
ਬੇ ਇੱਕ ਤਾਂ ਤੂੰ ਮੇਰੇ ਸਿੱਧਰਾ ਬਿੱਧਰਾ ਜਿਹਾ ਮੇਰੇ ਪੱਲੇ ਪੈ ਗਿਆ, ਰੁੜ ਜਾਣਿਆ।
ਦੇਖੀ ਤੇਰੇ ਨੂੰਹ ਤਾਂ ਨਹੀਂ ਖਰਾਬ ਹੋ ਗਈ? ਹਾਏ।
ਬੇ ਨਹੀਂ ਹੋਏ ਨਾ ਖਰਾਬ, ਮੇਰੇ ਤਾਂ ਹੱਥ ਸੁੱਜ ਰਹੇ ਨੇ ਠੰਡ ਦੀ ਮਾਰ।
ਹੈਂ।
ਹਾਂ ਮਰ ਜਾਣਿਆ। ਨਹੀਂ ਪੈਸੇ ਕਿੱਥੇ ਲੈ ਕੇ ਚੱਲਿਆ? ਪੈਸੇ ਦੱਸ ਫੇਰ ਫੇਰ ਭੁਲਾ ਦਿੰਦਾ।
ਕਿਸ਼ਤ ਭਰ ਕੇ ਆਉਣਾ ਕਿਸ਼ਤ।
ਬੇ ਕਿਸ ਤੂੰ ਕੱਲ ਭਰ ਕੇ ਆਇਆ?
ਮੋਟਰਸਾਈਕਲ, ਮੋਟਰਸਾਈਕਲ, ਮੋਟਰਸਾਈਕਲ ਦੇਖੀ ਤੇਰੇ ਨੂੰਹ, ਹਾਏ। ਹੈਂ। ਤੇ ਮੈਂ ਜਾਨਾ, ਮੈਂ ਮੇਰੀ ਗੱਲ ਤਾਂ ਸੁਣ ਲੈ। ਮੈਂ ਹੋਰ ਠੀਕ ਹੈ ਸਾਰਾ ਕੁਝ? ਗੋਹਾ ਨਾ ਗਿਰੇ ਕਰ, ਮੈਂ ਚੱਕ ਕੇ ਗਿਰਿਆ ਕਰੂੰਗਾ। ਓਏ ਮੈਨੂੰ ਤਾਂ ਆਦਤ ਪੈ ਗਈ, ਜਦੋਂ ਤੱਕ ਦੇਖ ਲੈ ਜਵਾਕ ਨਮਾ ਕੇ ਗੋਹਾ ਚ ਸਿੱਟ ਕੇ ਜਦ ਤੱਕ ਪੰਜ ਚਾਰ ਥਾਪੜੇ ਤੇਰੇ ਕੋਲ ਨਾ ਖਾਊ, ਮੈਨੂੰ ਨੀਂਦ ਨਹੀਂ ਆਉਂਦੀ।
ਹਾਂ ਤੈਨੂੰ ਕਾਹਨੂੰ ਆਣੀ ਆ, ਜਦ ਤੱਕ ਦੋ ਲੱਤਾਂ ਹੋਰ ਨਾ ਤੇਰੇ ਪੈਣ ਪੈਂਦੇ।
ਹਾਂ ਹਾਂ, ਮਾਰੀ ਮਾਰੀ ਦੋ ਚਾਰ। ਆਏ ਆਏ, ਚੰਗਾ ਫਿਰ ਮੈਂ ਜਾਨਾ।
ਮਰ ਜਾਣਾ, ਮੈਨੂੰ ਹੀ ਚੱਕਰਾਂ 'ਚ ਪਾ ਗਿਆ, ਹੋਰ ਹੀ ਕੁਛ ਕਹਿ ਕੇ ਮੈਨੂੰ ਤਾਂ। ਹਾਏ ਪੈਸੇ ਫੇਰ ਲੈ ਗਿਆ, ਲੈ ਦੇ ਲੈ, ਕਹਿੰਦਾ ਕਿਸ਼ਤ ਭਰ ਕੇ ਆਉਣਾ ਆ। ਬੀਬੀ ਵੀ ਨਾ ਜੇ ਮੈਂ ਮੰਗ ਲਾਂ ਮੈਨੂੰ 2 ਰੁਪਏ ਨਹੀਂ ਦਿੰਦੀ ਮੰਗੇ ਹੈ, ਇਹਨੂੰ ਇਕੱਠੇ ਹੀ ਪੈਸੇ ਫੇਰ ਫੜਾ ਦੇ। ਨਹੀਂ ਬੀਬੀ ਏ।
ਆ ਗਿਆ ਮਿੰਦੂ, ਆ ਗਿਆ, ਆ ਗਿਆ ਮਿੰਦੂ, ਮਿੰਦੂ ਬੇਟੀ, ਮਿੰਦੂ।
ਆ ਗਿਆ, ਆ ਗਿਆ, ਸ਼ੁਕਰ ਆ, ਆ ਗਿਆ।
ਮਿੰਦੂ।
ਬੇ ਤੂੰ ਆ ਗਿਆ?
ਆ ਗਿਆ।
ਇੰਨਾ ਟਾਈਮ ਕਿਉਂ ਲਾਤਾ ਤੈਂ?
ਯਾਦ ਦੇਗਾ।
ਕਿੰਨੇ?
2500।
2500?
ਹਾਂ।
ਵੇ 2500 ਨਾਲ ਕੀ ਹੋਊ?
ਮੈਂ ਤਾਂ ਕਿਸ਼ਤ ਤੀਜੀ ਭਰਦੀ ਆ ਮਹੀਨੇ, ਮੈਂ ਤੁਹਾਰੇ ਕਰਕੇ ਬੌਲੇ ਆ, ਪਤਾ ਨਹੀਂ ਲੱਗਦਾ।
ਵੇ ਘੱਟੋ ਘੱਟ 5000 ਤਾਂ ਲਿਆਉਂਦਾ, ਰੁੱਝ ਜਾਣਿਆ।
ਮੇਰੀ ਗੱਲ ਸੁਣ ਲੈ ਵੀ ਉਹ ਮੇਰੇ ਪਾਪੇ ਨਾਲ ਸੈਟਿੰਗ ਤੋੜ ਦੇ।
ਵੇ ਤੈਨੂੰ ਕਿਹਨੇ ਕਹਿਤਾ ਕਿ ਕੁੱਤੇ ਭਕਾਈ ਨਾ ਤੋ।
ਮੈਨੂੰ ਮੈਨੂੰ ਸਾਰਾ ਪਤਾ ਹੈ, ਮੈਂ ਤੈਨੂੰ ਪਹਿਲਾਂ ਕਹਿੰਦਾ ਤੋੜ ਦੇ ਸੈਟਿੰਗ ਫਿਰ।
ਆਏ ਹਾਏ, ਤੂੰ ਰੱਖਣਾ ਪੈਸੇ, ਉਹੀ ਨਾ ਬੋਲੀ ਜਾਇਆ ਕਰ, ਕੁੱਤੇ ਭਕਾਈ ਨਾ ਕਰ ਮੇਰੇ ਨਾਲ।
ਪੈਸੇ ਤਾਂ- ਤੂੰ ਜਾਂ ਤਾਂ ਮੇਰੇ ਨਾਲ ਰੱਖ ਲੈ ਜਾਂ ਮੇਰੇ ਪਾਪੇ ਨਾਲ ਰੱਖ ਲੈ, ਹੁਣ ਮੈਂ ਤੈਨੂੰ ਇੱਕ ਗੱਲ ਦੱਸਤੀ।
ਵੇ ਦੇਖ, ਮੇਰੀ ਗੱਲ ਸੁਣ, ਤੂੰ ਮੇਰਾ ਇੰਨਾ ਕਰਦਾ, ਮੈਂ ਤੇਰਾ ਇੰਨਾ ਕਰਦੀ ਆ, ਹੋਰ ਭਲਾ ਕੀ ਚਾਹੀਦਾਗਾ?
ਹਾਂ।
ਮਤਲਬ ਕਿ ਵੀ ਤੂੰ ਮੇਰੀ ਇੰਨੀ ਇੱਜ਼ਤ ਕਰਦਾ, ਮੈਂ ਤੇਰੀ ਇੱਜ਼ਤ ਕਰਦੀ ਆ।
ਪਿਆਰ ਕਰਦਾ, ਇੱਜ਼ਤ ਉੱਜ਼ਤ ਨਹੀਂ, ਮੈਂ ਮੇਰੇ ਪਾਪੇ ਨਾਲ ਤੋੜ ਦੇ, ਇੱਕ ਗੱਲ ਕਰ ਲੈ ਹੁਣ, ਜਾਂ ਤਾਂ ਮੇਰੇ ਨਾਲ ਰੱਖ ਲੈ ਜਾਂ ਪਾਪੇ ਨਾਲ ਰੱਖ ਲੈ।
ਵੇ ਆਹੋ, ਪਿਆਰ ਕੋਈ ਗਲਤ ਥੋੜੀ ਹੁੰਦਾ, ਚੰਗਾ ਪਿਆਰ ਵੀ ਹੁੰਦਾ ਹਨਾ, ਭੈਣ ਭਾਈਆਂ 'ਚ ਵੀ ਪਿਆਰ ਹੁੰਦਾ, ਮਾਂ ਪੁੱਤ 'ਚ ਵੀ।
ਹਾਂ, ਹਾਂ। ਭੈਣ ਦੀ ਮੈਂ ਭਾਈ ਮੈਂ ਮੂੰਹ ਨਹੀਂ ਭਾਈ ਪੂਈਆਂ।
ਚੱਲ ਠੀਕ ਆ, ਚੰਗਾ ਚੰਗਾ, ਮੇਰਾ ਦਿਓਰ ਆ ਤੂੰ ਤਾਂ ਬਾਹਲਾ ਪਿਆਰਾ।
ਹਾਂ, ਦਿਓਰ ਦੂਰ ਕੋਈ ਨਹੀਂ, ਮੈਂ ਤਾਂ ਘਰ ਵਾਲਾ ਹਾਂ।
ਹਾਏ ਬੇ ਤੇਰਾ ਰੁੜ ਜਾਣਿਆ, ਚੱਲ ਕੋਈ ਨਾ ਬੇ, ਤੂੰ ਖੁਸ਼ ਰਹਿ, ਤੂੰ ਖੁਸ਼ ਰਹਿ।
ਹਾਂ, ਮੈਂ ਤਾਂ ਪਿਆਰ ਕਰਦਾ, ਹਸਬੈਂਡ ਆ, ਹਸਬੈਂਡ ਹਸਬੈਂਡ ਆ ਮੈਂ ਤਾਂ।
ਭਲੇਖੀਆ। ਅੱਛਾ ਚੰਗਾ।
ਮੇਰੇ ਪਾਪੇ ਨਾਲ ਉਹਨਾਂ ਨਾਲ ਬਾਈਕਾਟ ਕਰਦੇ, ਕਹਿੰਦੇ ਮੈਂ ਅੱਜ ਤੋਂ ਬਾਅਦ ਤੇਰੇ ਨਾਲ ਤੋੜ ਰਹੀ ਆ ਕਹਿੰਦੇ।
ਚੱਲ ਬਸ ਠੀਕ ਆ, ਉਹਨੂੰ ਕਿਹੜਾ ਰੁੜ ਜਾਣੇ ਨੂੰ, ਬੁੱਝੜ ਤਾਂ ਹੈਗਾ ਉਹ।
ਹਾਂ, ਮੈਂ ਬੁੱਜੜ ਬਾਜੜ ਕੋਈ ਨਹੀਂ ਬਈ, ਉਹ ਮਾਰੇ ਘਰ ਖਾਈ ਜਾਂਦਾ ਤਾਂ ਉਸਕਾ ਵੀ ਖਾ ਜਾਏਂਗੇ, ਮੈਂ ਮੇਰੇ ਨਾਲ ਰੱਖ ਦੂੰ।
ਬੇ ਉਹਨੂੰ ਕਹਿਨੀ ਆ ਬੁੱਝੜ, ਤੈਨੂੰ ਨਹੀਂ ਕਹਿੰਦੀ, ਤੈਨੂੰ ਨਹੀਂ ਕਹਿੰਦੀ, ਉਹਨੂੰ ਕਹਿਨੀ ਆ, ਉਹਨੂੰ ਕਹਿਨੀ ਆ।
ਹਾਂ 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 ਹਾਂ।
ਅਕਲ ਤਾਂ ਹੈ ਨਹੀਂ ਉਹਨੂੰ। ਦੇਖ ਤੂੰ ਕਿੰਨਾ ਸਿਆਣਾ, ਕਿੰਨਾ ਸਿਆਣਾ ਹਨਾ।
ਮੈਂ ਤਾਂ ਤੈਨੂੰ ਇੰਨਾ ਪਿਆਰ ਕਰਦਾ ਮਿੰਦੋ, ਜਿੰਨਾ ਵੀ ਕਹਿ ਦੇ।
ਅੱਛਾ।
ਮੈਂ ਤਾਂ ਚਰਨੋਂ ਨੂੰ ਵੀ ਨਹੀਂ ਇੰਨਾ ਪਿਆਰ ਕਰਦਾ, ਨਾ ਮੇਰੀ ਬੀਬੀ ਨੂੰ ਕਰਦਾ, ਤੈਨੂੰ ਕਰਦਾ।
ਹਾਏ ਮੈਂ ਮਰ ਜਾ, ਹਾਏ ਮੈਂ ਮਰ ਜਾ।
ਹਾਂ
ਦੱਸ ਦੱਸ, ਰੱਬ ਤੇਰੀ ਲੰਬੀ ਲੰਬੀ ਉਮਰ ਕਰੇ ਹੈ, ਜਿਹੜਾ ਮੈਨੂੰ ਇੰਨਾ ਪਿਆਰ ਕਰਦਾਗਾ, ਦੱਸ ਹੈ, ਹੋਰ ਕੀ ਚਾਹੀਦਾ ਹੁੰਦਾ?
ਹਾਂ ਹਾਂ ਹਾਂ, ਇਹ ਇਹ ਹਾਂ
ਚੱਲ ਐਂ ਦੱਸ ਪਹਿਲਾਂ, ਚਾਹ ਪਿਲਾਵਾਂ?
ਹਾਂ, ਚਾਹ ਪੀਊਂਗਾ ਮੈਂ।
ਚੱਲ ਠੀਕ ਆ, ਦੋ ਚਾਰ ਗੱਲਾਂ ਮਾਰ ਲੈ, ਫਿਰ ਮੈਂ ਤੈਨੂੰ ਚਾਹ ਵੀ ਪਿਲਾ ਦਿੰਦੀ ਆ ਵਧੀਆ, ਠੀਕ ਆ?
ਹਾਂ
ਪੰਜੀਰੀ ਰਲਾਈ ਤੇ ਰੁੜ ਜਾਣਿਆ, ਖਾ ਜੀ ਇੱਕ ਕੌਲੀ।
ਹਾਂ, ਕੌਲੀ ਖਾ, ਕੌਲੀ ਦੋ ਦੋ ਖਾਊਂਗਾ।
ਚੱਲ ਚੰਗਾ, ਦੋ ਖਾ ਲਈ, ਮੇਰੇ ਕਹਿੰਦੇ ਤਿੰਨ ਖਾ ਲਈ।
ਹਾਂ ਹਾਂ, ਪਰ ਮੇਰੇ ਪਾਪੇ ਨਾਲ ਤੋੜ ਦੇ।
ਤੈਨੂੰ ਕਹਿਤਾ, ਤੈਨੂੰ ਕਹਿਤਾ, ਐ ਉਹਦੇ ਨਾਲ ਤਾਂ ਮੇਰੀ, ਮੈਂ ਨੀ ਉਹਨੂੰ ਬੁਲਾਉਂਦੀ।
ਟੁੱਟ ਗਈ ਤੜਕ ਕਰਕੇ ਹੈ।
ਹਾਂ। ਹੂੰ।
ਕਿਹੜੇ ਗੀਤ ਸੀ ਉਹ, ਟੁੱਟ ਗਈ ਤੜਕ ਕਰਕੇ?
ਹੁਣ ਮੈਂ ਪਤਾ ਨਹੀਂ, ਮੇਰੇ ਤਾਂ ਗੀਤ ਗੂਤ ਤਾਂ ਯਾਦ ਨਹੀਂ ਰਹਿੰਦਾ ਨਾ ਪੁੱਤੇ ਦਾ।
ਹੂੰ, ਮਿੰਦੂ, ਮੈਂ ਤੈਨੂੰ ਬਾਹਲਾ ਪਿਆਰ ਕਰਦਾ। ਮੈਂ ਤਾਂ ਇਹ ਕਹਿੰਦਾ ਮਿੰਦੂ, ਮੇਰੇ ਘਰ ਵਾਲੀ ਨੂੰ ਪਾ ਦਿੰਦੇ ਆ ਕੜੈਨ ਦੀਆਂ ਗੋਲੀਆਂ, ਮਾਰ ਦਿੰਦੇ ਆ, ਆਪਾਂ ਵਿਆਹ ਕਰਾ ਲਈਏ।
ਅੱਛਾ। ਹੂੰ। ਵੇ ਨਾ ਵੇ ਨਾ ਨਾ ਨਾ, ਮਰ ਜਾਣੇ, ਇੰਨੀਆਂ ਜਿਹੀਆਂ ਗੱਲਾਂ ਨਹੀਂ ਕਰੀਦੀਆਂ ਹੁੰਦੀਆਂ, ਬੰਨੀ ਤੇ ਮਰ ਜਾਂਗੇ, ਆਪਾਂ ਨੂੰ ਪੁਲਿਸ ਲੈ ਜੂ ਚੱਕ ਕੇ, ਜੇਲ੍ਹ ਹੋ ਜੂਗੀ।
ਉਹ ਤਾਂ ਫਿਰ ਕੁੱਟਣਗੇ ਹਨਾ।
ਬਾਹਲਾ ਕੁੱਟਣਗੇ ਵੇ, ਹੁਣ ਤਾਂ ਮਸ਼ੀਨਾਂ ਬਈਆਂ ਜਿਹੀਆਂ ਨੇ ਕੁੱਟਣ ਵਾਲੀਆਂ, ਰੁਕਦੀਆਂ ਰੁਕਦੀਆਂ 50 60 ਮਾਰ ਜਾਂਦੀਆਂ ਨੇ।
ਹਾਂ, ਫਿਰ ਆਪਾਂ ਵਿਆਹ ਕਿਵੇਂ ਕਰਾਈਏ?
ਹੋਰ। ਵੇ ਤੂੰ ਗੋਲੀ ਮਾਰ ਵਿਆਹ ਬੂਹ ਨੂੰ।
ਹਾਂ ਹਾਂ,
ਦੇਖ ਮੇਰੀ ਗੱਲ ਸੁਣ, ਸੰਧੂਰ ਭਰਦੀਆਂ ਨੇ ਰੈੱਡ ਕਲਰ ਦਾ, ਚੂੜਾ ਹੁੰਦਾ ਰੈੱਡ ਕਲਰ ਦਾ, ਉਹ ਨਿਸ਼ਾਨੀ ਹੁੰਦੀ ਆ ਵੀ ਘੰਟੀ ਖਤਰੇ ਦੀ ਆ, ਖਤਰੇ ਦੀ, ਬਚ ਜਾਓ ਜੇ ਬਚਿਆ ਜਾਂਦਾ। ਫਿਰ ਮੂਹਰੇ ਰੀਬਨ ਲਾਉਂਦੀਆਂ ਨੇ ਵੀ ਹਜੇ ਵੀ ਬਚ ਜਾਓ, ਖਤਰਾ ਹੈ।
ਫਿਰ ਤੂੰ ਮੇਰੇ ਨਾਲ ਗੱਲ ਕਿਉਂ ਕਰੀ ਐ?
ਮੈਂ ਉਹ ਗੱਲ ਨਹੀਂ, ਉਹ ਗੱਲ ਨਹੀਂ, ਦੇਖ ਆਪਣਾ ਤਾਂ ਊਂ ਪਿਆਰ ਮੁਹੱਬਤ ਹੈਗਾ ਹਨਾ, ਕੋਈ ਆਪਣੇ ਚ ਕਿਹੜਾ ਕੋਈ ਫਰਕ ਆ ਹਨਾ, ਘਰ ਵਾਲੀ ਗੱਲ ਹੈਗੀ।
ਹਾਂ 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 ਹਾਂ
ਊਂ ਕਰੀ ਜਾਨਾ ਤੂੰ ਤਾਂ, ਇੰਨਾ ਸਮਝਾਉਣੀ ਆ ਮੈਂ ਤੈਨੂੰ, ਇੱਕ ਤਾਂ ਤੇਰੇ ਬੁੱਤ 'ਚ ਨਹੀਂ ਵੜਦੀ ਹੈਗੀ ਗੱਲ।
ਹਾਂ। ਫਿਰ ਤੂੰ ਖੇਤ ਚ ਆ ਜਿਓ ਤੇ ਆਪਾਂ ਉੱਥੇ ਗੱਲਾਂ ਬਾਤਾਂ ਕਰਾਂਗੇ।
ਹਾਂ ਹਾਂ, ਨਹੀਂ ਤਾਂ ਮੈਨੂੰ ਮੇਥੇ ਚਾਹੀਦੇ ਸੀ, ਸਾਗ ਮੈਂ ਬਣਾਉਣਾ, ਮੈਂ ਕਿਹਾ ਚੱਲ ਚਾਰ ਚੀਰਨੀਆਂ ਸਾਗ ਦੀਆਂ ਤੋੜ ਲਿਆਉਂ, ਤੈਨੂੰ ਡਿੱਗਦੀ ਤੀ ਰੁੜ ਜਾਣਾ, ਤੂੰ ਤਾਂ ਦੁਪਹਿਰਾ ਚੜਾਤਾ।
ਹਾਂ ਹਾਂ, ਬਸ ਐਂ ਕਰ ਲਈ। ਹੁਣ ਕੈਮੀ ਕਿਸ ਤਰ੍ਹਾਂ ਹੈਗੀ ਤੇਰੀ?
ਕਿਸ਼ਤਾਂ ਤਾਂ ਮੇਰੀਆਂ, ਮੇਰੀ ਗੱਲ ਸੁਣ, ਮਸ਼ੀਨ ਦੀਆਂ ਤਾਂ ਮੇਰੀਆਂ ਪੂਰੀਆਂ ਹੋਣ ਵਾਲੀਆਂ ਨੇ, ਤੇ ਤਾਂ ਮੈਂ ਏਸੀ ਲੈਣਾ, ਏਸੀ ਉਹ ਵੀ ਦੂਜਾ ਜਿਹੜਾ ਕੰਧ ਤੇ ਏਡਾ ਵੱਡਾ ਏਡਾ ਹੁੰਦਾ ਉਹ ਲੈਣਾ।
ਇਹ ਜਿਹਦਾ ਤਾਂ ਬਾਅਦ ਉਹ ਤਾਂ ਲਾ ਦਾਂਗੇ ਫਿਰ। ਭੈਣ ਦੀ ਮੇਰਾ ਕੀ ਫਾਇਦਾ ਹੋਇਆ ਵਿੱਚ?
ਕਿਉਂ
ਮੇਰਾ ਕੀ ਫਾਇਦਾ ਹੋਇਆ? ਮੈਨੂੰ ਪਿਆਰ ਤਾਂ ਤੂੰ ਕਰਦੀ ਨਹੀਂ।
ਵੇ ਮੇਰੀ ਗੱਲ ਸੁਣ ਲੈ, ਮੇਰੀ ਗੱਲ ਸੁਣ ਲੈ, ਰੁੜ ਜਾਣਾ ਤੈਨੂੰ ਪੰਜੀਰੀ ਖਵਾਉਂ, ਇਹ ਪਿਆਰ ਨਹੀਂ ਹੋਰ ਕੀ ਹੈਗਾ।
ਐ ਥੋੜੀ ਪਿਆਰ ਹੁੰਦਾ ਹੈ।
ਬੇ ਤੂੰ ਬੱਸ ਕਰ ਜਾ, ਹੋਰ ਕਿਵੇਂ ਪਿਆਰ ਹੁੰਦਾ? ਰੁੜ ਜਾਣਾ ਸਿੱਧਾ ਮੁੱਕ ਗਿਆ, ਖੰਡ ਮੁੱਕੀ ਪਈ ਆ,
ਸਿੱਧਾ ਮੁੱਕ ਗਿਆ। ਫਿਰ ਮੈਂ ਲੈ ਆਉਣਾ।
ਹੋਰ ਕੁਛ ਨਹੀਂ ਆ।
ਕੀ ਕੀ ਲਿਆਵਾਂ?
ਸਹੁੰ ਖਾ,
ਲੈ ਤੇਰੀ ਸਹੁੰ, ਇੱਕ ਤਾਂ ਖੰਡ ਦੀ ਬੋਰੀ ਲੈ ਆਉਣਾ, ਇੱਕ ਗੁੜ ਦਾ ਗੱਟਾ ਲੈ ਆਉਂਗਾ, ਸੁੱਕੀ ਚਾਹ ਲੈ ਆਉਂਗਾ।
ਫਿਰ ਤਾਂ ਮੈਂ ਤੈਨੂੰ ਲਿਸਟ ਬਣਾ ਕੇ ਦੇ ਦਿੰਨੀ ਆ। ਐਡੀ ਕ
ਮੈਂ ਲੈ ਆਉਂਗਾ, ਮੈਂ ਲੈ ਆਉਂਗਾ ਬਾਣੀ ਤੂੰ ਆਪੇ ਲੈ ਆਉਂਗਾ।
ਆਪ ਹੀ ਲਿਆਵੇਂਗਾ?
ਹਾਂ ਹਾਂ, ਬਸ ਆ ਗਿਆ ਮੈਂ, ਗਿਆ ਤੇ ਆਇਆ।
ਬਸ ਸਾਰੀ ਚੀਜ਼ ਲੈ ਆਈ ਚੰਗਾ, ਪੱਕਾ?
ਪੱਕਾ।
ਚੱਲ ਠੀਕ ਆ।
ਹਾਂ, ਜੇ ਨਹੀਂ ਰੇੜੀ ਵਾਲੇ ਨੂੰ ਕਹਿ ਦੂੰਗਾ, ਆਪੇ ਤਾਰ ਜੂਗਾ।
ਹਾਂ ਰੇਹੜੀ ਵਾਲੇ ਨੂੰ ਭੇਜ ਦੀ, ਤੂੰ ਨਾ ਹੀ ਜੇ ਤੈਨੂੰ ਦੇਖ ਲੈ ਤੇਰੇ ਖੌਂਸਲੇ ਲਾਉਣਗੇ।
ਹਾਂ ਹਾਂ, ਮੈਂ ਕਹਿ ਦੂੰ, ਇਹ ਕਹਿ ਦੀ ਵੀ ਮਿੰਦੋ ਨੇ ਪਰਚੀ ਦਿੱਤੀ ਸੀ, ਮਿੰਦੋ ਨੇ ਪੈਸੇ ਦਿੱਤੇ ਸੀ।
ਹਾਂ ਹਾਂ ਠੀਕ ਆ ਠੀਕ ਆ ਠੀਕ ਆ, ਚੰਗਾ ਜਿਉਂਦਾ ਰਹਿ, ਜਿਉਂਦਾ ਰਹਿ।
ਹੈਂ? ਹਾਂ ਬਸ ਮੈਂ ਜਾਣਾ।
ਲੈ ਮਿੰਦੋ, ਤੈਨੂੰ ਤਾਂ ਲਿੱਦ ਚ ਮੋਤੀ ਨਿਕਲਿਆ ਆ, ਆਪੀ ਆਉਂਦੀਆਂ ਨੇ ਚੀਜ਼ਾਂ, ਮਿਹਰਬਾਨੀਆਂ। ਹੇ ਰੱਬ ਸੱਚਿਆ, ਬਸ ਮੇਰੀ ਲਾਜ ਰੱਖਦੀ, ਕਿਸੇ ਨੂੰ ਪਤਾ ਨਾ ਲੱਗੇ। ਆਹ ਤਾਂ ਮੁਰਗੀਆਂ ਫਸੀਆਂ ਹੋਈਆਂ ਨੇ ਮੈਨੂੰ ਦੋ। ਅੱਜ ਕੱਲ੍ਹ ਤਾਂ ਲੋਕਾਂ ਨੂੰ ਅਕਲ ਨਹੀਂ ਹੈਗੀ, ਜੇ ਕਿਸੇ ਨੂੰ ਸੋਨੇ ਦੇ ਆਂਡਾ ਦੇਣ ਵਾਲੀ ਮੁਰਗੀ ਮਿਲ ਜੇ, ਰੁੜ ਜਾਣੇ ਮੁਰਗੀ ਖਾ ਜਾਂਦੇ ਨੇ। ਆਂਡਾ ਖਾਵੋ ਆਂਡਾ, ਕੱਲਾ ਕੱਲਾ ਕਰਕੇ ਮੱਝਾਂ ਤਾਂ ਫੇਰ ਆਉਂਦਾ। ਚੱਲ ਆ ਵੀ ਕੰਮ ਸੋਲਵ ਹੋ ਗਿਆ।
ਚਾਹ ਗੁੜ।
ਲੈ ਸਾਡੇ ਵਾਲਾ ਤਾਂ ਮਿੰਦੋ ਨੂੰ ਪੈਸੇ ਖਵਾ ਰਿਹਾ ਹੈ। ਘਰੇ ਜਾ ਕੇ ਬੀਬੀ ਨੂੰ ਦੱਸੂਗਾ। ਚੱਲ ਮੈਂ ਇਹਦੇ ਪਿੱਛੇ ਚੱਲਦਾ।
ਆ ਕਿੱਧਰੋਂ ਆ ਗਿਆ? ਕਿੱਥੇ ਗਿਆ ਤੀ ਬੇ ਤੂੰ?
ਮੈਂ ਤਾਂਸ ਖੇਡਣ ਜਾ ਰਿਹਾ ਤਾ।
ਹਾਂ ਰੁੜ ਜਾਣਾ, ਹੋਰ ਤਾਂ ਤੈਨੂੰ ਕੋਈ ਕੰਮ ਨਹੀਂ, ਘਰੇ ਕੁਛ ਹੈਗਾ ਉਹ ਨਹੀਂ ਤੇਰੇ ਯਾਦ, ਕੁਛ ਨਹੀਂ ਹੈਗਾ ਉਹ ਨਹੀਂ ਯਾਦ। ਆ ਦੇਖੀ ਗੋਹਾ ਕਿਵੇਂ ਮਿੱਧਿਆ ਪਿਆ ਇਹਨਾਂ ਨੇ, ਆ ਹਟਾ ਦਿੰਦਾ।
ਨਾ ਨਾ, ਹੁਣ ਮੈਂ ਗੋਆ ਮੈਂ ਹੀ ਚੱਕ ਦੂੰ ਹੈ। ਕਮਾਲ ਕਰੇ ਜਮੀ, ਸ਼ਰਮ ਨਹੀਂ ਮੰਨਦੀ ਵੀ ਗੋਆ ਤਾਂ ਬੱਸ ਦੇ।
ਕਿਉਂ ਪਲੇਗ ਪਲੇਗ ਦੇ ਜਾਣੇ ਖਾਂਦਾ ਨਹੀਂ ਗਪਲ ਗਪਲ,
ਹਾਂ, ਤੂੰ ਕਿਹੜਾ ਟੈਂਕ ਵਰਗੀ ਹੋਈ ਪਈ ਐ। ਕਮਾਲ ਕਰੇ ਜਮੀ, ਖਾ ਖਾ ਕਰੇ ਅੰਨ ਬੇਰੀ, ਅੰਨ ਕੀ ਬੇਰੀਆਂ ਤਾਂ ਹਾਂ ਮੈਂ ਤਾਂ ਜਮੀ ਬੇਲਾ ਹੂੰ, ਜਮੀ ਟੀਟ ਬੇਲਾ ਹੂੰ, ਤੂੰ ਦੱਸ।
ਪਲੇਗੀਆ ਪਲੇਗੀਆ ਤੂੰ ਬੇਲੜ ਹਾਂ, ਬੇਲਣ ਖਾ ਕੇ ਭੁੱਕੀ ਬੋਲੀ ਜਾਊਗਾ, ਉੱਥੇ ਮਾਰ ਲੀਆਂ ਜਬੜੀਆਂ, ਉੱਥੇ ਮਾਰ ਲੀਆਂ।
ਹਾਂ। ਹਾਂ, ਤੂੰ ਮਾਰ ਲਿਆ ਕਰ, ਤੇਰੇ ਕੋਲ ਤੋਂ ਮਾਰੀਆਂ ਨਹੀਂ ਜਾਂਦੀਆਂ। ਕਮਾਲ ਕਰੀ ਜੇ ਜਮੀ। ਲੈ
ਕੋਈ ਕੰਮ ਨੂੰ ਹੱਥ ਲਾ ਲੈ, ਕੰਮ ਦਾ ਡੱਕਾ ਦੂਰਾ ਕਰ ਲੈ, ਲੋਕ ਮੂੰਹ ਜੋੜ ਜੋੜ ਗੱਲਾਂ ਕਰਦੇ ਨੇ।
ਡੱਕਾ ਦੂਰਾ ਕਰਨਾ ਹੈ? ਲਿਆ ਡੱਕਾ ਦੇ ਮੈਨੂੰ ਪਹਿਲਾਂ।
ਤੂੰ ਮੇਰੇ ਨਾਲ ਕੁੱਤੇ ਭਕਾਈ ਨਾ ਮਾਰ, ਜਿਹੜਾ ਕੰਮ ਕਹਿੰਦੀ ਆ ਉਹ ਕਰ ਲੈ।
ਆਪੇ ਤੋਂ ਕਹੀ ਨੇ ਵੀ ਡੱਕਾ ਦੂਰਾ ਕਰ ਲੈ, ਕਮਾਲ ਕਰੀ ਨੇ ਯਾਰ, ਤੂੰ ਜਮੀ ਬੇਇੱਜ਼ਤੀ ਕਰੀ ਹੈ ਬੰਦੇ ਕੀ ਹੈ। ਕਮਾਲ ਹੈ ਤੇਰੇ ਵਾਲੀ। ਚਾਹ ਚੂ ਲਿਆ।
ਹਾਂ, ਚਾਹ ਲਿਆ ਦੇ ਇਹਨੂੰ, ਨੇਕੜੂ ਪਿਲਾ ਦੇ। ਘਰੇ ਖੰਡ ਨੀ, ਚਾਹ ਨੀ, ਕਹਿ ਲਿਆ।
ਹਾਂ, ਖਾ ਗਈ ਨੀ ਬੁੱਕ ਭਰ ਭਰ ਕੇ ਖੰਡ ਕੇ ਛੱਡਿਆ ਤੂੰ।
ਹੋਰ ਰੁੱਝ ਜਾਣਾ ਨਾ ਹੋਵੇ ਜੇ, ਬੋਲਣ ਨੂੰ ਬਥੇਰਾਗਾ।
ਅਰੇ ਤੇ ਗੱਲ ਸੱਚੀ ਸੱਚੀ ਕਹਿਦਾ ਵਿਚੋਲਾ, ਲਿਆਉਣਾਂਗੇ ਲਿਆਉੜ ਖਾਣੋ ਕੰਧਾਂਗੇ, ਮੈਂ ਛੱਡੋਗੇ ਖਾ ਗਈ ਲਿਆਉੜ ਕੰਧਾਂਗੇ ਤਾਂ ਤੂੰ ਹੈ।
ਬੇ ਤੂੰ ਖਾ ਗਿਆ, ਤੂੰ ਕੰਮ ਨੀ ਧੰਦਾ ਨੀ ਕੋਈ ਕੀਤਾ, ਜਿੱਦਾਂ ਦੀਆਂ ਆਈਆਂ ਮਲੰਗਣੀ ਕਰਕੇ ਰੱਖਤੀ ਬੇੜਾ ਬੱਟੀ ਵਾਲਿਆ ਤੂੰ ਤਾਂ ਮੈਂ।
ਹਾਂ, ਤੂੰ ਖਾ ਗਈ ਤੂੰ। ਹਾਂ, ਆਏ ਆਏ ਰੇ ਮੇਰਾ ਬੇੜਾ ਬਹਿ ਜਾ ਮੇਰੇ ਬਾਬਲ ਕਾ ਕੰਜਰ ਕਹਿੰਦਾ ਟਰੱਕ ਚੱਲਿਆ ਕਰੇ ਮਾਰੇ ਜਿੱਦੇ ਕੀ ਆਈ ਹੈ ਨਾ ਮਣੂਸ ਸਾਈਕਲ ਵੀ ਨਹੀਂ ਛੱਡੇ ਮਾਰੇ ਕਰੇ ਰੇ।
ਹਾਂ, ਪਲੇਗ ਦਾ ਜਾਣਾ, ਜਿੱਦੇ ਆਈ ਤੇ ਇੰਨੀ ਸੋਹਣੀ ਸੀ, ਤੁਹਾਡੇ ਘਰੇ ਆ ਕੇ ਮੈਂ ਤਾਂ ਜਮਾ ਐ ਬਣ ਗਈ।
ਆ ਆ ਆ ਸੋਹਣੀ ਸੋਹਣੀ ਨੂੰ ਬੜੀ ਤੋਂ ਮੇਰੇ ਕੋਲ ਕਿਉਂ ਕਵਾਂ ਮੈਂ ਚਾਪੜ ਵਰਗੇ ਮੂੰਹ ਵਾਲੀ।
ਹਾਂ ਬੇ ਤੂੰ ਮੂੰਹ ਨਾ ਖਲਾ ਮੇਰਾ, ਮੂੰਹ ਨਾ ਖਲਾ।
ਆ
ਜਦੋਂ ਆਈ ਤੇ ਸਾਰੀਆਂ ਉਂਗਲਾਂ 'ਚ ਸੋਨੇ ਦੀਆਂ ਛਾਂਪਾਂ ਸੀ, ਆ ਜਿਹੜੀ ਇੱਕ ਨਹੀਂ ਛੱਡੀ ਆ ਤੇਰੇ ਭੁੱਕੜ ਨੇ ਪਲੇਗ ਗਿਆ ਪਰ ਭੁੱਕੜ ਤੂੰ।
ਉਹ ਦੇਖਿਆ ਆਹੋ ਸੋਨੇ ਕੇ ਛਾਂਪਾ ਪਾਣ ਵਾਲੇ ਮੇਰੇ ਸਾਲੇ ਕੇ 12 ਮੈਂ ਤੋਂ ਬੋਰੀ ਦੀਆਂ ਟਾਕੀਆਂ ਲਾ ਰੱਖੀ ਹੈ। ਮੇਰੇ ਕੋਲ ਕਿਉਂ ਕਵਾਂ ਸੋਨੇ ਕੇ ਛਾਂਪਾ ਵਾਲੀ।
ਆ ਦੇਖੀ ਤੇਰੇ ਸਾਡੇ 12 ਦੀਆਂ ਟਾਕੀਆਂ ਤਾਂ ਲਾਈਆਂ ਹੋਈਆਂ ਨੇ, ਤੇਰੇ ਕੁਛ ਵੀ ਨਹੀਂ।
ਹਾਂ, ਇਹ ਤਾਰ ਕੇ ਲੈ ਗਏ, ਤਾਰ ਕੇ ਲੈ ਗਏ ਤੇਰੇ ਪੇਕੇ।
ਹਾਂ, ਤੋਰ ਕੇ ਲੈ ਗਏ। ਹਾਂ, ਪਲੇਗ ਦੇ ਜਾਣਾ, ਰੁੜ ਜਾਣਾ ਨਾ ਹੋਵੇ ਜੇ ਕੰਜਰ।
ਹਾਂ, ਕੜੇ ਤਾਂ ਆਈਏ, ਕੜੇ ਤਾਂ ਆਈਏ ਪਿੱਪਲ ਸਿਰੇ ਕੀ ਪਿੱਪਲ ਹੈ ਪਿੱਪਲ। ਹਾਂ,
ਜਾਣਾ ਜੀ ਤਾਂ ਕਰਦਾ ਸੰਗੀ ਮਸੌਦਾ ਇਹਦੀ। ਕੀ ਕਰਾਂ ਪਲੇਗਿਆ, ਜੇਲ੍ਹ ਮੈਨੂੰ ਹੀ ਹੋਊਗੀ, ਤੂੰ ਤਾਂ ਬਹਿ ਜਾਏਗਾ ਇੱਕ ਪਾਸੇ।
ਮਸਲ ਦੇ ਛੱਡਦੇ ਕਿਉਂ ਹੈ ਫਿਰ? ਵਧੀਆ ਹੈ, ਹੋਰ ਵਿਆਹ ਕਰਾ ਲੂੰਗਾ।
ਕਿੱਥੇ ਪਿੱਪਲ ਲੱਗਿਆ ਇਹ ਮੈਨੂੰ ਰੁੜ ਜਾਣਾ, ਪਲੇਗ ਦੇ ਜਾਣਾ, ਮੈਨੂੰ ਤਾਂ ਵਿਆਹ ਵਰਗਾ ਲੱਗਦਾ ਇਹ।